ਇਹ ਹਨੂਮਨ ਚੌਕ 메ਨ ਆਪਣਾ ਚੌਕ ਹੈਗਾ ਜੀ ਇਹ ਤੇ ਐਸਬੀਆਈ ਬੈਂਕ ਹੈ ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰੈਸ਼ ਵੀ ਹੈਗੀ ਹੈ ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਕ ਤੋਂ ਪੁਲਸ ਲਾਈਨ ਰੋਡ ਨੂੰ ਤਾਂ ਇਧਰੋਂ ਬਰੇਰੀ ਚੌਕ ਤੋਂ ਸ਼ੈਟਾਕਨ ਚੌਕ ਆ ਤੁਹਾਨੂੰ ਇਹ ਕਹਿੰਦੇ ਕੋਈ ਏਸੀ ਦਾ ਸਰਕਟਰ ਹੋਇਆ ਬਾਕੀ ਪਤਾ ਲੱਗੂਗਾ ਉਹਨਾਂ ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਸਟੇਟ ਬੈਂਕ ਉਹ ਪਟਿਆਲਾ ਜਿਹੜਾ ਸਟੇਟ ਬੈਂਕ ਆਫ ਇੰਡੀਆ ਵਿੱਚ ਮਰਜ ਹੋਇਆ ਹਨਮਾ ਚੌਂਕ ਵੀ ਇੱਕ ਬ੍ਰਾਂਚ ਆ ਜਿੱਥੇ ਕੁਝ ਤਕਨੀਕੀ ਕਾਰਨਾ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗੀ ਆ ਤੇ ਅੱਗ ਨੂੰ ਲੱਗ ਭੱਜ ਚੁੱਕੀ ਆ ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ ਅੰਦਰ ਐਂਟਰ ਕਰਨ ਔਖਾ ਦੋ ਮੋਡੇ ਆਕਸੀਜਨ ਸੈਂਟਰ ਲਾ ਕੇ ਫਾਇਰਮੈਨ ਜਿਹੜੇ ਆੜੇ ਨੇ ਤੇ ਔਰ થોੜੇ-ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਉਹ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰ ਜਿਹੜਾ ਉਹ ਐਸਬੀਆਈ ਬ੍ਰਾਂਚ ਹਨੂਮਨ ਚੌਂਕ ਤੋਂ ਬਾਅਦ ਦੀ ਦੇ ਉਹ ਬਿਲਡਿੰਗ ਵੀ ਸਾਡੀ ਆਪਣੀ ਨੇ। ਸੋ ਕਿਸੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ ਉਹਦੇ ਕਰਕੇ ਜਿਹੜਾ ਅੱਗ ਲੱਗਦਾ।